ਇਹ ਜਿਹੜਾ ਟਰਮਨ ਟੀਕਾ ਆ, ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ। ਉਹਨਾਂ ਦੱਸਿਆ ਕਿ ਇਹ ਦਿੰਦੇ ਅਸੀਂ ਫੋਰਸਸ ਨੂੰ, ਜੇ ਲੜਾਈ ਕਰਦੇ ਆ ਆਪਣੇ ਸੋਲਜਰ, ਉਹਨਾਂ ਨੂੰ ਦਿੰਦੇ ਵੀ ਤੈਨੂੰ ਗੋਲੀ ਲੱਗ ਗਈ ਕਿਸੇ ਪਾਸੇ, ਤੂੰ ਲਾ ਲਈ, ਪੇਨ ਕਿਲਰ ਆ ਇਹ ਬਹੁਤ ਵੱਡਾ।
ਜੀ। ਜੀ।
ਤੇ ਤਾਂ ਉਹ ਲਾਉਂਦੇ ਇੱਕ ਐਮ ਐਲ, ਦੋ ਐਮ ਐਲ। ਇਹ ਹੁਣ ਪਤਾ ਕਿੰਨਾ ਲਾਉਂਦੇ, ਮੈਂ ਤਾਂ ਲਾਇਆ ਨਹੀਂ ਕਦੇ, ਕਿ ਮੈਨੂੰ ਪਤਾ ਨਹੀਂ। ਸਾਰੇ ਸਹੀ ਹੋਏ ਆ ਜਿਹੜੇ ਸਾਲਟ ਸੀਗੇ ਲਿਖੇ, ਲਿਖ ਕੇ ਦਿੱਤੇ ਮੁੰਡਿਆਂ ਪਲੇਅਰਾਂ ਨੂੰ, ਕੋਚਾਂ ਨੂੰ ਦਿੱਤਾ ਲਿਸਟ ਵੀ ਆਹ ਟੈਸਟ ਹੋਣੇ ਤੁਹਾਡੇ, ਉਹ ਹੋਏ ਆ ਟੈਸਟ, ਸਹੀ ਹੋਏ ਆ। ਡਾਕਟਰ ਜਿਹੜੇ ਕੀਤੇ ਟੈਸਟ, ਉਹ ਇੱਥੇ ਵੀ ਆਇਆ ਹੋਇਆ ਹੁਣ, ਉਹ ਚੈਲੰਜ ਵੀ ਕਰਦਾ ਹੋਵੇ ਕਿ ਮੈਨੂੰ ਆ ਕੇ ਤੁਸੀਂ ਸੂ ਕਰੋ, ਮੈਂ ਦੱਸਦਾ ਕੀ ਕੀ, ਕੋਈ ਬਾਰ ਕੋਡ ਲਾ ਕੇ ਸਾਰਾ ਕੁਝ ਹੋਇਆ ਸਹੀ।
ਜੀ।
ਜੋ ਮੈਂ ਕੀਤਾ ਆਪਣੀ ਸ਼- ਜਾਂ ਆਪਣੇ ਬ੍ਰੇਨ ਦੇ ਨਾਲ, ਜਾਂ ਜਿਹੜੇ ਮੇਰੇ ਬੰਦੇ ਆ ਬਲਵੀਰ ਸਿੰਘ ਬਿੱਟੂ ਜਾਂ ਸੁਖੀ ਬਰਾੜ, ਉਹਨਾਂ ਨੇ ਸਹੀ ਕੀਤਾ up to their best of knowledge, ਬੈਸਟ ਐਬਿਲਿਟੀ ਉਹਨਾਂ ਕੀਤਾ।
ਜੀ। ਜੀ। ਜੀ।
ਰਾਈਟ, ਜੇ ਕੋਈ ਕਹਿੰਦ ਗੱਲ ਕਰਦਾ, ਉਹ ਸਾਹਮਣੇ ਆਵੇ, ਸਾਨੂੰ ਉਹ ਸੂ ਕਰੇ, ਅਸੀਂ ਉਹਨਾਂ ਦਾ ਚਾਂਸ ਦਾ ਜਵਾਬ ਜਵਾਬ ਦੇਵਾਂਗੇ। ਕਈ ਸਾਲਾਂ ਤੋਂ ਚੱਲ ਰਿਹਾ ਡਰੱਗ ਦਾ ਕੰਮ। ਦੋ ਹਜ਼ਾਰ ਗਿਆਰਾਂ ਵਿੱਚ ਅਪਰੋਕਸੀਮੇਟਲੀ ਦੋ ਕਰੋੜ ਰੁਪਇਆ ਲਾ ਕੇ ਟੈਸਟ ਕੀਤੇ ਗਏ, ਬਹੁਤ ਕੁਝ ਕੀਤਾ ਗਿਆ, ਬਾਹਰਲੀਆਂ ਫੈਡਰੇਸ਼ਨ ਦੇ ਮੁੰਡੇ ਖਿਲਾ ਲਏ। ਉਦੋਂ ਜ਼ਿਆਦਾ ਬੰਦਾ ਕੋ ਜਿਹੜਾ ਹੈ ਨਾ, ਇਹ ਆਪਾਂ ਸ਼ੁਰੂ ਕੀਤਾ ਇਹ ਬਿਮਾਰੀ ਇਹ ਅੱਜ ਦੀ ਨਹੀਂ ਹੈਗੀ, ਕਈ ਸਾਲਾਂ ਤੋਂ ਆ।
ਜੀ ਜੀ
ਇਹਨੂੰ ਸਾਫ਼ ਕਰਨ ਨੂੰ ਵੀ ਸਾਲ ਦੋ ਸਾਲ ਲੱਗਣੇ ਆ, ਇਹ ਐਂ ਤਾਂ ਹੋਣੀ ਨਹੀਂ। ਸੋ ਮੈਂ ਇਹ ਕਹਿਣਾ ਚਾਹੁੰਦਾ ਤੁਹਾਨੂੰ ਸਾਰਿਆਂ ਲੋਕਾਂ ਨੂੰ ਕਿ ਅਸੀਂ ਤਾਂ ਬੈਸਟ ਟਰਾਈ ਕੀਤੀ ਆ, ਆਪਣੀ ਬੈਸਟ ਸਿਸਟਮ ਨਾਲ ਕੀਤਾ ਟੈਸਟ ਅਸੀਂ। ਜਿਹੜੇ ਆ ਗਏ ਆ ਵਿੱਚ, ਰਾਈਟ, ਉਹ ਜਿਹੜੇ ਭੱਜਦੇ ਆ ਜਾਂ ਨਵੀਆਂ ਫੈਡਰੇਸ਼ਨ ਬਣਾਉਂਦੇ ਆ, ਉਹਨਾਂ ਦੀ ਮਰਜ਼ੀ, ਜੋ ਮਰਜ਼ੀ ਕਰਨ।
ਜੀ
ਅਸੀਂ ਬੈਸਟ ਕੀਤਾ। ਜਿਸ ਕੇ ਬੰਦੇ ਨੇ ਮੈਨੂੰ ਚੈਲੰਜ ਕਰਨਾ, ਜਿੱਦਾਂ ਮਰਜ਼ੀ ਕਰੇ, ਕੋਰਟ ਚੈਲੰਜ ਕਰੇ, ਮੈਂ ਰੈਡੀ ਆ। ਮੇਰਾ ਡਾਕਟਰ ਜਿਹੜਾ ਉਹ ਰੈਡੀ ਆ ਉਸ ਵਾਸਤੇ। ਬਾਕੀ ਇਹ ਜ਼ਰੂਰੀ ਆ, ਜਿਹੜਾ ਕੋਡ ਆਪਾਂ ਸ਼ੁਰੂ ਕੀਤਾ ਤੇਰਾਂ ਚੌਦਾਂ ਸਾਲ ਤੋਂ, ਇਹ ਖਤਮ ਕਰਨਾ ਜ਼ਰੂਰੀ ਆ।
ਜੀ।
ਪਬਲਿਕ ਸਾਰੀ ਚਾਹੁੰਦੀ ਸੀਗੀ ਤਾਂ ਅਸੀਂ ਤਾਂ ਕੀਤੇ ਸੀ।
ਜੀ।
ਅਸੀਂ ਵਾਰਨਿੰਗ ਦਿੱਤੀ ਆ ਲਾਸਟ ਈਅਰ, ਜਨਵਰੀ ਚ ਵੀ, ਦਸੰਬਰ ਚ ਵੀ, ਨਵੰਬਰ ਚ ਵੀ, ਅਕਤੂਬਰ ਚ ਵੀ ਮੀਟਿੰਗਾਂ ਹੋਈਆਂ। ਸਾਰੇ ਦੱਸਿਆ ਮੁੰਡੇ ਟੈਸਟ ਕਰਨੇ, ਟੈਸਟ ਕਰਨੇ, ਟੈਸਟ ਕਰਨੇ।
ਜੀ।
ਅਸੀਂ ਇੱਕ ਮਹੀਨਾ ਜਨਵਰੀ ਵੀਹ ਤੋਂ ਲਾ ਕੇ ਫਰਵਰੀ ਵੀਹ ਤੱਕ ਟਾਈਮ ਦਿੱਤਾ ਫ੍ਰੀ ਕਿ ਤੁਸੀਂ ਸ- ਜੇ ਆਉਣੇ ਵੀ ਆ ਤੁਹਾਨੂੰ ਮਾਫ ਕੀਤਾ ਜਾਊਗਾ, ਮਾਫ ਕੀਤਾ ਜਾਊਗਾ।
ਜੀ।
ਫਰਵਰੀ ਵੀਹ ਤੋਂ ਬਾਅਦ ਜੋ ਟੈਸਟ ਹੋਇਆ, ਫੇਰ ਅਸੀਂ ਨਹੀਂ ਕਰਨਾ, ਨਾ ਸਾਡੀ ਫੈਡਰੇਸ਼ਨ, ਨਾ ਪੰਜਾਬ ਐਸੋਸੀਏਸ਼ਨ ਨੇ। ਉਹ ਵੀ ਸਾਡੇ ਨਾਲ- ਉਹਨਾਂ ਵੀ ਬਰਾਬਰ ਟੈਸਟ ਕੀਤੇ ਆ, ਉਹਨਾਂ ਵੀ ਸਹੀ ਟੈਸਟ ਕੀਤੇ ਆ।
ਜੀ।
ਉਹ ਵੀ ਚੈ- ਕਹਿੰਦੇ ਸਾਨੂੰ ਚੈਲੰਜ ਕਰੋ, ਠੀਕ ਆ। ਸੋ ਦੋਨਾਂ ਫੈਡਰੇਸ਼ਨ ਨੇ ਕੀਤੇ ਆ, ਜੋ ਰਿਜ਼ਲਟ ਨਿਕਲੇ ਉਹ ਦੁਨੀਆ ਦੇ ਮੋਹਰੇ ਆ।
ਜੀ
ਮੈਂ ਇੱਥੇ ਥੋੜੀ ਗੱਲ ਐਡ ਕਰਨੀ ਚਾਹੁੰਦਾ ਕਿ ਟੈਸਟ ਹੋਏ,
ਜੀ
ਬੰਦੇ ਪੋਜ਼ਿਟਿਵ ਪਾਏ ਗਏ ਜਾਂ ਬੰਦੇ ਕਈਆਂ ਟੈਸਟ ਨਹੀਂ ਦਿੱਤੇ, ਉਹਨਾਂ ਵਾਸਤੇ ਲੋਕਾਂ ਨੇ ਮੈਨੂੰ ਬਹੁਤ ਕੰਪੈਲ ਕੀਤਾ ਗਿਆ ਕੀਤਾ ਕਿ ਚੱਠਾ ਸਾਹਿਬ, ਇਹਨੂੰ ਇਹਨੂੰ ਮਾਫ ਕਰੋ ਜੀ, ਇਹਨੂੰ ਆਹ ਕਰੋ। ਅਮਰੀਕਾ ਦੇ ਪ੍ਰਮੋਟਰ, ਕੈਨੇਡਾ ਦੇ ਪ੍ਰਮੋਟਰ, ਇੰਡੀਆ ਦੇ ਪਲੇਅਰ, ਆਹ ਪਲੇਅਰ, ਉਹ ਪਲੇਅਰ, ਮੇਰਾ ਅੱਠ ਦਿਨ ਫੋਨ ਨਹੀਂ ਬੰਦ ਹੋਇਆ। ਪ੍ਰੈਸ਼ਰ ਪਾ ਕੇ ਮੇਰੇ ਕੋਲੋਂ ਜੋ ਕਰਾਇਆ ਗਿਆ, ਰਾਈਟ, ਜਿਹੜੀ ਗੱਲ ਦੀ ਮੈਂ ਪਬਲਿਕ ਤੋਂ ਮਾਫ਼ੀ ਮੰਗਦਾ ਕਿ ਮੇਰੀ ਗਲਤੀ ਸੀ ਬਹੁਤ ਵੱਡੀ, ਮੈਨੂੰ ਉਹ ਕਰਨਾ ਨਹੀਂ ਚਾਹੀਦਾ ਸੀਗਾ, ਮੈਨੂੰ ਮਾਫ ਨਹੀਂ ਕਰਨਾ ਚਾਹੀਦਾ ਕੋਈ ਵੀ, ਰਾਈਟ।
ਜੀ। ਜੀ।
ਜੇ ਮੈਂ ਮਾਫ ਕੀਤੇ ਆ ਤੇ ਨਵੀਆਂ ਫੈਡਰੇਸ਼ਨ ਖੜੀਆਂ ਹੋ ਗਈਆਂ, ਕੋਈ ਗੱਲ ਨਹੀਂ, ਫੈਡਰੇਸ਼ਨ ਬਣੀਆਂ ਬਣੀਆਂ ਪੰਜਾਬ ਦੇ ਵਿੱਚ, ਅਸੀਂ ਵੀ ਰੈਡੀ ਹਾਂ, ਪੰਜਾਬ ਐਸੋਸੀਏਸ਼ਨ ਵੀ ਰੈਡੀ ਆ ਨਵੀਂ ਫੈਡਰੇਸ਼ਨ ਵਾਸਤੇ, ਨੋ ਪ੍ਰੋਬਲਮ, ਜਿਹਨੇ ਬਣਾਉਣੀ ਬਣਾਵੇ, ਹੋਰ ਬਣਾਉਣੀ ਕਿਤੇ ਉਹ ਵੀ ਬਣਾ ਲਵੇ।
ਜੀ।
ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਇੱਥੇ ਤੁਹਾਡੇ ਟੀਵੀ ਉੱਤੇ, ਚੈਨਲ ਉੱਤੇ, ਸਾਰੀ ਦੁਨੀਆ ਨੂੰ, ਚਾਹੇ ਉਹ ਆਸਟ੍ਰੇਲੀਆ ਚਾਹੇ ਨਿਊਜ਼ੀਲੈਂਡ ਕਿਤੇ ਵੀ, ਕਿ ਆਪਾਂ ਨੂੰ ਇਹ ਕੋਡ ਖਤਮ ਕਰਨਾ ਪੈਣਾ, ਜਾਂ ਮੇਰੇ ਤਰੀਕੇ ਨਾਲ ਖਤਮ ਕਰ ਲਓ ਜਾਂ ਤੁਸੀਂ ਆਪਣਾ ਤਰੀਕਾ ਬਣਾ ਲਓ, ਦੱਸ ਦਿਓ ਕਿੱਦਾਂ ਕਰਨਾ, ਮੈਂ ਤੁਹਾਡੇ ਨਾਲ ਹਾਂ।
ਜੀ। ਜੀ। ਜੀ ਬਿਲਕੁਲ।
ਇਸ ਗੱਲ ਤੇ ਮੈਂ ਆਉਣਾ ਚਾਹੁੰਦਾ ਕਿ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਫੈਡਰੇਸ਼ਨਾਂ ਦਾ ਕਿ ਜਿਹੜੇ ਮੈਂ ਕੱਢੇ ਸੀ ਉਹ ਕਿਸੇ ਨੇ ਖਿਲਾਏ ਨਹੀਂ, ਔਰ ਮੇਰਾ ਖਿਆਲ ਕਿਸੇ ਨੇ ਖਿਲਾਉਣੇ ਵੀ ਨਹੀਂ।
ਹੂੰ। ਜੀ। ਜੀ। ਹੂੰ।
ਨਾਲ ਹੀ ਮੈਂ ਐਡ ਕਰਨਾ ਚਾਹੁੰਦਾ ਇੱਕ ਗੱਲ ਕਿ ਮੈਂ ਮੀਟਿੰਗ ਕੀਤੀ ਹੈ ਪੰਜਾਬ ਐਸੋਸੀਏਸ਼ਨ ਨਾਲ, ਟੋਨੀ ਜਿਹਦਾ ਪ੍ਰਧਾਨ ਹੈ ਕਾਲਕ ਵਾਲਾ।
ਜੀ। ਹੂੰ। ਜੀ।
ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਸਾਰੀ ਫੈਡਰੇਸ਼ਨ ਨੂੰ ਵੀ ਅਸੀਂ ਪਹਿਲੀ ਫ- ਜਨਵਰੀ ਤੋਂ ਮੈਚ ਕਰਾਉਣੇ ਚਾਹੁੰਦੇ ਇੰਡੀਆ ਦੇ ਵਿੱਚ।
ਜੀ।
ਅਸੀਂ ਪ੍ਰੋਪਰ ਟੈਸਟ ਕਰਾਂਗੇ, ਮੌਕੇ ਦਾ ਟੈਸਟ ਹੋਊਗਾ, ਰੈਂਡਮ ਟੈਸਟ ਹੋਊਗਾ ਸਭ ਕਾਹੇ ਦਾ, ਉਹ ਅਸੀਂ ਕਰਾਂਗੇ, ਅਸੀਂ ਰੈਂਡਮ ਹੀ ਸਭ ਕਰਾਂਗੇ ਜੀ।
ਹੂੰ। ਜੀ। ਹੂੰ।
ਸਭ ਮੀਟਿੰਗ ਅਸੀਂ, ਮੈਂ ਤੁਹਾਡੇ ਅਨਾਉਂਸ ਕਰ ਚੱਲਿਆ ਅੱਜ, ਜਾ ਕੇ ਅਗਲੇ ਹਫ਼ਤੇ ਮੀਟਿੰਗ ਕਰਨੀ ਹੈ, ਸਾਰੇ ਕੋਚ ਇਕੱਠੇ ਕਰਨੇ।
ਜੀ।
ਆਲਰੇਡੀ ਕੁਛ ਕੁਛ ਕਰਕੇ ਆਇਆ ਮੈਂ ਕੋਚ, ਆਲਰੇਡੀ ਉਹਨਾਂ ਨਾਲ ਗੱਲ ਵੀ ਕਰਕੇ ਆਇਆ ਕਿ ਮੈਂ ਇੱਥੇ- ਉੱਥੇ ਆਹ ਗੱਲ ਕਹਿਣੀ ਆ।
ਜੀ।
ਪੰਜਾਬ ਫੈਡਰੇਸ਼ਨ ਮੇਰੀ ਗੱਲ ਹੋ ਗਈ ਆ, ਉਹ ਵੀ ਮੇਰੇ ਨਾਲ ਸਹਿਮਤੀ ਰੱਖਦੇ ਇਸ ਗੱਲ ਦੇ ਉੱਤੇ, ਅਸੀਂ ਆਹ ਕਰਾਂਗੇ।
ਜੀ।
ਪਲੱਸ ਬਾਕੀ ਦੱਸਿਆ ਹੀ ਅਸੀਂ ਸਾਰਿਆਂ ਨੇ ਕਿ ਅਸੀਂ ਇੱਕ ਅੰਡਰ ਅਠਾਰਾਂ ਟੀਮਾਂ ਤਿਆਰ ਕਰ ਰਹੇ ਹਾਂ ਖੇਡਣ ਵਾਸਤੇ।
ਜੀ।
ਜੋ ਸਾਡੇ ਕੋਲ ਉਪਰਾਲਾ ਹੋਊਗਾ ਅਸੀਂ ਕਬੱਡੀ ਵਾਸਤੇ ਕਰਾਂਗੇ। ਜੋ ਮੈਂ ਪੰਜਾਹ ਸਾਲ ਦੇ ਵਿੱਚ ਕੀਤਾ ਅੱਜ ਤੱਕ, ਜੇ ਤਾਂ ਲੋਕਾਂ ਨੂੰ ਪਸੰਦ ਹੈਗਾ ਤੇ ਪਲੀਜ਼ ਸਾਨੂੰ ਸਪੋਰਟ ਕਰੋ।
ਜੀ। ਜੀ।
ਜੇ ਤੁਹਾਨੂੰ ਲੱਗਦਾ ਕਿ ਮੈਂ ਗਲਤ ਕਰ ਰਿਹਾ ਕੁਝ, ਫਿਰ ਬੇਸ਼ੱਕ ਮੈਨੂੰ ਸਪੋਰਟ ਨਾ ਕਰੋ।
ਜੀ।
ਗਲਤ ਨਾ ਤੁਸੀਂ ਐਵੇਂ ਕਿਸੇ ਪ੍ਰਭਾਵਿਤ ਥੱਲੇ ਨਾ ਆਓ ਕਿ ਜੀ ਅਸੀਂ ਚੱਠੇ ਨੂੰ ਸਪੋਰਟ ਕਰਨਾ, ਨਹੀਂ, ਤੁਸੀਂ ਕਰੋ ਸਪੋਰਟ ਤਾਂ ਸਾਡੀ ਜੇ ਤੁਹਾਨੂੰ ਲੱਗਦਾ ਕਿ ਅਸੀਂ ਸਹੀ ਕੰਮ ਕਰ ਰਹੇ ਹਾਂ। ਹੈ ਜੀ, ਬਹੁਤ ਹੈਗਾ।
ਹੂੰ।
ਔਰ ਮੈਂ ਔਰ ਮੈਂ ਪਲੇਅਰਾਂ ਨੂੰ ਇੱਕ ਵਾਰ ਸੈਮੀਨਾਰ ਬੁਲਾਇਆ ਸੀ ਵਾਸੀ ਪੈਲਸ ਫਿਲੌਰ, ਜਿਹਦੇ ਵਿੱਚ ਤਿੰਨ ਚਾਰ ਸੌ ਪਲੇਅਰ ਵੀ ਆਇਆ ਸੀ, ਡਾਕਟਰ ਵੀ ਬੁਲਾਏ ਤਿੰਨ ਚਾਰ, ਡਾਕਟਰਾਂ ਨੂੰ ਸਮਝਾਇਆ ਵੀ ਸੀ ਉਹਨਾਂ ਨੂੰ।
ਪਲੇਅਰਾਂ ਨੂੰ ਕਿੰਨਾ ਕੁ ਨੁਕਸਾਨ ਹੁੰਦਾ ਇਹਨਾਂ ਦਾ? ਜੀ। ਜੀ।
ਇੱਕ ਡਾਕਟਰ ਇਦਾਂ ਇੰਨੀ ਦੂਰ ਤੱਕ ਸਮਝਾਇਆ ਸੀ ਉਹਨਾਂ ਨੂੰ ਵੀ ਤੁਹਾਡੀ ਡੈਥ ਹੋ ਸਕਦੀ ਆ ਜੇ ਤੁਸੀਂ ਹਟਦੇ ਨਹੀਂ ਤਾਂ, ਕਿਉਂਕਿ ਜਿਹੜਾ ਟਰਮਨ ਟੀਕਾ ਆ, ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ।
ਹੂੰ। ਹੂੰ। ਹੂੰ।
ਉਹਨਾਂ ਦੱਸਿਆ ਕਿ ਇਹ ਦਿੰਦੇ ਅਸੀਂ ਫੋਰਸਸ ਨੂੰ, ਜੇ ਲੜਾਈ ਕਰਦੇ ਆ ਆਪਣੇ ਸੋਲਜਰ, ਉਹਨਾਂ ਨੂੰ ਦਿੰਦੇ ਵੀ ਤੈਨੂੰ ਗੋਲੀ ਲੱਗ ਗਈ ਕਿਸੇ ਪਾਸੇ, ਤੂੰ ਲਾ ਲਈ, ਪੇਨ ਕਿਲਰ ਆ ਇਹ ਬਹੁਤ ਵੱਡਾ।
ਜੀ। ਜੀ।
ਤੇ ਤਾਂ ਉਹ ਲਾਉਂਦੇ ਸੀ ਇੱਕ ਐਮ ਐਲ, ਦੋ ਐਮ ਐਲ। ਇਹ ਹੁਣ ਪਤਾ ਕਿੰਨਾ ਲਾਉਂਦੇ, ਮੈਂ ਤਾਂ ਲਾਇਆ ਨਹੀਂ ਕਦੇ, ਕਿ ਮੈਨੂੰ ਪਤਾ ਨਹੀਂ, ਬਟ ਲਾਉਂਦੇ ਆ ਇਹ।
ਜੀ।
ਆਪਾਂ ਪਿੰਡਾਂ ਦੇ ਕਿੰਨੇ ਪਿੰਡਾਂ ਵਾਲਿਆਂ ਨੇ ਬਾਅਦ ਵਿੱਚ ਟੀਕੇ ਇਕੱਠੇ ਕੀਤੇ ਆ, ਦਿਖਾਏ ਲੋਕਾਂ ਨੂੰ, ਇਹ ਕੋਈ ਐਵੀਡੈਂਸ ਹੈ ਅਗਲੇ ਕੋ, ਕਿਸੇ ਨੇ ਮੇਕਅਪ ਤਾਂ ਕੀਤਾ ਨਹੀਂ ਗੱਲ ਉਹ।
ਦਿਖਾਏ ਜੀ। ਜੀ, ਬਿਲਕੁਲ।
ਪਿੰਡਾਂ ਨੂੰ ਕੀ ਲੋੜ ਹੈ ਕਿਸੇ ਨੂੰ? ਉਹ ਪਹਿਲਾਂ ਮੈਚ ਕਰਾਉਂਦਾ, ਵੀਹ ਲੱਖ ਲਾਉਂਦਾ, ਮੁੜ ਕੇ ਉਹ ਬੇਇੱਜ਼ਤੀ ਕਰੇ ਕਬੱਡੀ ਦੀ, ਉਹਨੂੰ ਲੋੜ ਨਹੀਂ।
ਜੀ, ਬਿਲਕੁਲ।
ਇਹ ਹੈਗਾ ਇਹਦੇ ਚ, ਆਪਾਂ ਮੰਨਣਾ ਪੈਣਾ ਇਸ ਗੱਲ ਨੂੰ।
ਜੀ, ਬਿਲਕੁਲ।
ਔਰ ਮੈਂ ਫੇਰ ਤੁਹਾਨੂੰ ਬਾਰ-ਬਾਰ ਕਹਿੰਦਾ ਵਾਂ, ਇਹਨੂੰ ਟਾਈਮ ਲੱਗਣਾ ਠੀਕ ਕਰਨ ਨੂੰ, ਸਾਲ ਦੋ ਸਾਲ ਲੱਗਣੇ ਆ, ਇਹ ਚੁਟਕੀ ਆਣੀ ਹੋ ਜਾਣਾ, ਇਹ ਕੋਈ ਬੋਡੀ ਵਿੱਚ ਹੈਗਾ ਇਹ ਸਿਸਟਮ, ਰਾਈਟ?
ਜੀ। ਜੀ, ਬਿਲਕੁਲ।
ਤੇ ਆਪਾਂ ਜੇ ਟਰਾਈ ਕਰਾਂਗੇ ਹੌਲੀ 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 ਹੌਲੀ, ਅੱਗੇ ਨਾਲੋਂ ਜੇ ਆਪਾਂ ਸੋਚੀਏ ਅੱਜ ਦੀ ਤਰੀਕ 'ਚ ਤੇ ਸੱਠ ਪਰਸੈਂਟ ਕੰਟਰੋਲ ਕਰ ਲਿਆ ਆਪਾਂ।
ਜੀ। ਕੰਟਰੋਲ ਕਰ ਲਿਆ।
ਜੇ ਨਾ ਖਿਲਾਏ। ਹੁਣ ਜਨਵਰੀ ਤੱਕ ਹਲੇ ਚਾਰ ਮਹੀਨੇ ਹੋਰ ਪਏ ਆ, ਜੇ ਮੁੰਡੇ ਕਰਨ ਆਪਣਾ ਲੁੱਕ ਆਫਟਰ ਕਰਨ, ਨਾ ਕੁਛ ਕਰਨ ਤੇ ਉਹ ਠੀਕ ਹੋ ਸਕਦੇ ਆ, ਖੇਡ ਸਕਦੇ।
ਜੀ।